ਸੀ ਤਾਂ ਹਮੇਸ਼ਾ ਮੰਗ ਕਰਦੇ ਆਇਆ ਕਿ ਬੇਅਦਬੀਆਂ ਦੇ ਖਿਲਾਫ ਜਿਹੜਾ ਡੇਰਾ ਪੰਜਾਬ ਦੇ ਵਿੱਚ ਚੱਲ ਰਿਹਾ ਨੂੰ ਰੋਕਣ ਦੇ ਲਈ ਪੰਜਾਬ ਸਰਕਾਰ ਇਹਨੂੰ ਬੈਨ ਕਰੇ ਇਹਦੇ ਚ ਲੋਕਾਂ ਦਾ ਇਕੱਠ ਹੋਣਾ ਬੰਦ ਕਰੇ ਤਾਂ ਦੂਜੇ ਪਾਸੇ ਕੀ ਹੋ ਰਿਹਾ ਹੈ ਕਿ ਇੱਕ ਕੇਂਦਰ ਲੈਵਲ ਤੇ ਉਹਨੂੰ ਪੁਰਸਕਾਰ ਦਿੱਤੇ ਜਾ ਰਿਹਾ ਤੇ ਉਹ ਵੀ ਉਹਦੀ ਉਸ ਡਰੈਸ ਨੂੰ ਪ੍ਰੋਮੋਟ ਕੀਤਾ ਜਾ ਰਿਹਾ ਉਹਨੂੰ ਦੇਖ ਕੇ ਕਿੰਨੇ ਲੋਕ ਇਨਸਪਾਇਰ ਹੋਣਗੇ ਜਿਹੜਾ ਬੰਦਾ ਪਹਿਲੇ ਹੀ ਬਲਾਤਕਾਰ ਦੇ ਦੋਸ਼ਾਂ ਦੇ ਅੰਦਰ ਬੰਦ ਹੈ ਤੁਸੀਂ ਉਹਦੇ ਐਡੇ ਕਿੰਨੇ ਕਿੰਨੇ ਭਗਤ ਬਣ ਗਏ ਹੋ ਤੁਸੀਂ ਉਹਦੇ ਇੰਨੇ ਧਰਤ ਬਣ ਕੇ ਤੁਸੀਂ ਕਹਿੰਦੇ ਹੋ ਅਸੀਂ ਪੰਜਾਬ ਸੁਧਾਰ ਦਿਆਂਗੇ ਅਸੀਂ ਉਹਦਾ ਉਹਦਾ ਬੜਾ ਉਹਨੂੰ ਪ੍ਰਚਾਰਿਆ ਜਾ ਰਿਹਾ ਅੱਜ ਕਿ ਬਹੁਤ ਤਕੜੀ ਇਹਨਾਂ ਦੀ ਕਮਾਈ ਆ ਬਹੁਤ ਤਕੜਾ ਉਹਨੂੰ ਪੁਰਸਕਾਰ ਦਿੱਤੇ ਗਏ ਆ ਇਹ ਡੇਰੇ ਦੇ ਨਾਲ ਜਿਹੜਾ ਹੁਣ ਕਰਕੇ ਉਹਨੂੰ ਪੁਰਸਕਾਰ ਮਿਲੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਧ ਦੀ ਇਹ ਵੀਡੀਓ ਹੈ ਜਿਹੜੀ ਇੱਕ ਬਠਿੰਡੇ ਏਰੀਏ ਦੇ ਮਾਸਟਰ ਨੂੰ ਸਰਕਾਰੀ ਸਕੂਲ ਦਾ ਅਧਿਆਪਕ ਆ ਮੈਨੂੰ ਲੱਗਦਾ ਜਿਹੜਾ ਉਹਨੂੰ ਇੱਕ ਰਾਸ਼ਟਰਪਤੀ ਪੁਰਸਕਾਰ ਮਿਲਿਆ ਤੇ ਉਹ ਅਧਿਆਪਕ ਐਡੀਕ ਘਟੀਆਂ ਤੇ ਘਣੌਣੀ ਹਰਕਤ ਕਰਕੇ ਗਿਆ ਰਾਸ਼ਟਰਪਤੀ ਜਿਹੜਾ ਤਵਾਰ ਲੈਣਾ ਉੱਥੇ ਉਹ ਇੱਕ ਬਲਾਤਕਾਰੀ ਸਾਧ ਦੇ ਡੇਰੇ ਦੀ ਰਿਪਰੈਜ਼ੈਂਟ ਕਰਦੀ ਹੋਈ ਜਿਹੜੀ ਵਰਦੀ ਹੈ ਜਿਹੜੀ ਉਹਨਾਂ ਨੇ ਬਣਾਈ ਆ ਉਹ ਪਾ ਕੇ ਜਾਂਦਾ ਉਹ ਜਦੋਂ ਉਹ ਵਰਦੀ ਪਾ ਕੇ ਆਪਣਾ ਪੁਰਸਕਾਰ ਲੈਣ ਜਾਂਦਾ ਜਾਂ ਰਾਸ਼ਟਰਪਤੀ ਅਵਾਰਡ ਲੈਣ ਜਾਂਦਾ ਸਾਨੂੰ ਉਹਦੇ ਤੇ ਇਸ ਗੱਲ ਦਾ ਗਿਲਾ ਕਿ ਜਿਹੜੀ ਉਹ ਵਰਦੀ ਪਾ ਕੇ ਪੁਰਸਕਾਰ ਲੈਣ ਜਾਂਦਾ ਤੇ ਲੋਕਾਂ ਦੇ ਵਿੱਚ ਮੈਸੇਜ ਕੀ ਦਿੰਦਾ ਜਾਂ ਜਿਹੜੇ ਜਿਹੜੇ ਉਹ ਸਕੂਲ ਨੂੰ ਰਿਪਰੈਜ਼ੈਂਟ ਕਰਦਾ ਹੋਊਗਾ ਜਿਹੜੇ ਉਹਨੂੰ ਉੱਥੇ ਜਵਾਕ ਦੇਖਦੇ ਹੋਣਗੇ ਕਿ ਸਾਡੇ ਅੱਜ ਮਾਸਟਰ ਨੂੰ ਇੱਥੇ ਸਨਮਾਨ ਕੀਤਾ ਜਾ ਰਿਹਾ ਤਾਂ ਉਹ ਉਹਦੇ ਕੋਲੇ ਹੋਰ ਕੱਪੜੇ ਹਨੀ ਸੀ ਕੋਈ ਅਸੀਂ ਤਾਂ ਹਮੇਸ਼ਾ ਮੰਗ ਕਰਦੇ ਆਂ ਆ ਕਿ ਬੇਅਦਬੀਆਂ ਦੇ ਖਿਲਾਫ ਜਿਹੜਾ ਡੇਰਾ ਪੰਜਾਬ ਦੇ ਵਿੱਚ ਚੱਲ ਰਿਹਾ ਨੂੰ ਰੋਕਣ ਦੇ ਲਈ ਪੰਜਾਬ ਸਰਕਾਰ ਨੂੰ ਬੈਨ ਕਰੇ ਇਹਦੇ 'ਚ ਲੋਕਾਂ ਦਾ ਇਕੱਠ ਹੋਣਾ ਬੰਦ ਕਰੇ ਤਾਂ ਦੂਜੇ ਪਾਸੇ ਕੀ ਹੋ ਰਿਹਾ ਹੈ ਕਿ ਇੱਕ ਕੇਂਦਰ ਲੈਵਲ ਤੇ ਉਹਨੂੰ ਪੁਰਸਕਾਰ ਦਿੱਤੇ ਜਾ ਰਹੇ ਆ ਤੇ ਉਹ ਵੀ ਉਹਦੀ ਉਸ ਡਰੈੱਸ ਨੂੰ ਪ੍ਰਮੋਟ ਕੀਤਾ ਜਾ ਰਿਹਾ ਉਹਨੂੰ ਦੇਖ ਕੇ ਕਿੰਨੇ ਲੋਕ ਇਨਸਪਾਇਰ ਹੋਣਗੇ ਜਿਹੜਾ ਬੰਦਾ ਪਹਿਲੇ ਹੀ ਬਲਾਕਕਾਰ ਦੇ ਦੋਸ਼ਾਂ ਦੇ ਅੰਦਰ ਬੰਦ ਹੈ ਤੁਸੀਂ ਉਹਦੇ ਐਡੇ ਕਿੰਨੇ ਕੰਨੇ ਭਗਤ ਬਣ ਗਏ ਹੋ ਤੁਸੀਂ ਉਹਦੇ ਇੰਨੇ ਧਰਤ ਬਣ ਕੇ ਤੁਸੀਂ ਕਹਿੰਦੇ ਹੋ ਅਸੀਂ ਪੰਜਾਬ ਸੁਧਾਰ ਦਿਆਂਗੇ ਅਸੀਂ ਉਹਦਾ ਉਹਦਾ ਬੜਾ ਉਹਨੂੰ ਪ੍ਰਚਾਰਿਆ ਜਾ ਰਿਹਾ ਅੱਜ ਕਿ ਬਹੁਤ ਤਕੜੀ ਇਹਨਾਂ ਦੀ ਕਮਾਈ ਆ ਬਹੁਤ ਤਕੜਾ ਉਹਨੂੰ ਪੁਰਸਕਾਰ ਦਿੱਤੇ ਗਏ ਆ ਇਹ ਡੇਰੇ ਦੇ ਨਾਲ ਜਿਹੜਾ ਹੁਣ ਕਰਕੇ ਉਹਨੂੰ ਪੁਰਸਕਾਰ ਮਿਲੇ ਆ ਉੱਥੇ ਮੈਨੂੰ ਲੱਗਦਾ ਹੋਰ ਬਹੁਤ ਲੋਕਾਂ ਨੂੰ ਪੁਰਸਕਾਰ ਦਿੱਤੇ ਆ ਰਾਸ਼ਟਰਪਤੀਬਾਰ ਦੇ ਨਾਲ ਸਨਮਾਨਿਆ ਗਿਆ ਪਰ ਇਹੋ ਜਿਹੀ ਕੀ ਮਜਬੂਰੀ ਸੀਗੀ ਕਿ ਜੇ ਉਹ ਸਪੈਸ਼ਲੋ ਕੱਪੜੇ ਪਾ ਕੇ ਜਾ ਕੇ ਕਿੱਤੇ ਨੂੰ ਪ੍ਰਮੋਟ ਕਰਦਾ ਤੇ ਜਿਹੜੀ ਉਸ ਜਵਾਕਾ ਨੂੰ ਪੜਾਉਂਦਾ ਤਾਂ ਉਹ ਉੱਥੇ ਉਹਦੇ ਤੋਂ ਕੀ ਸਿੱਖਿਆ ਲੈਣਗੇ ਕੀ ਭਈ ਇਹ ਜਿਹੜੀ ਡਰੈੱਸ ਆ ਇਹ ਵਿੱਚ ਬਹੁਤ ਤਾਕਤ ਆ ਜਿਹੜੇ ਡੇਰੇ ਨਾਲ ਜੁੜਿਆ ਹੋਇਆ ਚ ਬਹੁਤ ਤਾਕਤ ਆ ਸੋ ਮੈਂ ਪੰਜਾਬ ਸਰਕਾਰ ਨੂੰ ਇੱਥੇ ਅਪੀਲ ਕਰੂੰਗਾ ਕਿ ਉੱਥੇ ਇੱਕ ਵਾਰ ਦੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਆ ਤੇ ਉਹਦੇ ਜਿਹੜੇ ਜਿਹੜੀ ਉਹਨੂੰ ਪਤਾ ਨਹੀਂ ਕਾਹਦੇ ਵਾਰਡ ਦਿੱਤੇ ਗਏ ਆ ਭਾਜਪਾ ਸਰਕਾਰ ਵੱਲੋਂ ਇਹਨੂੰ ਪ੍ਰਮੋਟ ਕੀਤਾ ਗਿਆ ਪ੍ਰਮੋਟਰ ਕਿਉਂਕਿ ਪੰਜਾਬ ਦੇ ਵਿੱਚ ਨਹੀਂ ਅੱਜ ਅੱਜ ਇਸ ਸੀ ਤੋਂ ਲੋਕ ਜਾਗਰੂਕ ਹੋ ਚੁੱਕਿਆ ਜਿਹੜਾ ਛੇ ਵਾਰ ਉਸ ਬਰਾਤਕਾਰੀ ਨੂੰ ਕਰੋਲ ਦਿੰਦਾ ਰਿਹਾ ਜੱਲ ਅੱਜ ਭਾਜਪਾ ਦੀ ਟਿੱਕ ਤੋਂ ਹਰਿਆਣਾ ਦੇ ਵਿੱਚ ਚੋਣਾਂ ਲੜ ਰਿਹਾ ਸੋ ਇਹਦੇ ਵਿੱਚ ਕੋਈ ਲੋਕੀਸ਼ੀਪੀ ਗੱਲ ਨਹੀਂ ਆ ਕਿ ਪੰਜਾਬ ਦੇ ਵਿੱਚ ਬੇਅਦਬੀਆਂ ਜਿਹੜੀਆਂ ਹੋਈਆਂ ਉਹਦੇ ਪਿੱਛੇ ਭਾਜਪਾ ਦਾ ਜਾਂ ਇਹਦੇ ਬੰਦਿਆਂ ਦਾ ਹੱਥ ਨਾ ਹੋਵੇ ਕਿਉਂਕਿ ਪ੍ਰਦੀਪ ਕਲੇਰ ਨੇ ਵੀ ਸਾਬਤ ਕਰਤਾ ਸੀਗਾ ਕਿ ਉਹ ਜਦੋਂ ਭਗੌੜਾ ਹੀ ਨਹੀਂ ਹੈਗਾ ਸੀਗਾ ਉਹ ਤਾਂ ਘਰੇ ਸੀਗਾ ਤੇ ਉਹਦੇ ਘਰੇ ਜਾਣ ਤੋਂ ਕਿਹਨੇ ਰੋਕਿਆ ਕੇਂਦਰ ਨੇ ਰੋਕਿਆ ਉਹਨਾਂ ਤੇ ਕੌਣ ਲੈ ਕੇ ਆ ਰਿਹਾ ਕੇਂਦਰ ਲੈ ਕੇ ਆ ਰਹੀ ਹੈ ਸੋ ਇਹ ਚੀਜ਼ਾਂ ਜਿਹੜੀਆਂ ਸਾਨੂੰ ਵਾਚਣੀਆਂ ਪੈਣਗੀਆਂ ਸਾਨੂੰ ਦੇਖਣਾ ਪਊਗਾ ਤੇ ਸਾਨੂੰ ਸਾਡਾ ਏਕਾ ਬਣਾ ਕੇ ਇਹਨਾਂ ਲੋਕਾਂ ਦੇ ਖਿਲਾਫ ਕਾਨੂੰਨੀ ਕਾਰਵਾਈਆਂ ਕਰਉਣੀਆਂ ਪੈਣਗੀਆਂ ਸੋ ਮੈਂ ਪੰਜਾਬ ਸਰਕਾਰ ਨੂੰ ਜਿੱਥੇ ਅਪੀਲ ਕਰਦਾ ਤੇ ਉੱਥੇ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਸਾਡਾ ਏਕਾ ਇੰਨਾ ਕਹੋਣਾ ਚਾਹੀਦਾ ਕਿ ਦੁਸ਼ਮਣ ਸਾਡੇ ਤੇ ਹੈਵੀ ਨਾ ਹੋਵੇ ਅਸੀਂ ਇਹਨਾਂ ਦੇ ਖਿਲਾਫ ਆਪਣੀ ਆਵਾਜ਼ ਚੱਕਿਆ ਕਰੀਏ ਬੇਅਦਬੀਆਂ ਪੰਜਾਬ ਦੇ ਵਿੱਚ ਰੁਕਣ ਦਾ ਨਾਂ ਨਹੀਂ ਲੈ ਰਹੀਆਂ ਜੇ ਪੰਜਾਬ ਸਰਕਾਰ ਨੇ ਜਾਂ ਇਥੋਂ ਦੇ ਸਿਸਟਮ ਨੇ ਇਹਨਾਂ ਤੇ ਕਾਨੂੰਨੀ ਕਾਰਵਾਈ ਸ਼ਕਤੀ ਦੇ ਨਾਲ ਕੀਤੀ ਹੁੰਦੀ ਤੇ ਅੱਜ ਇੱਕ ਨਵੇਂ ਕੰਮ ਜਿਹੜੇ ਪੰਜਾਬ 'ਚ ਸ਼ੁਰੂ ਹੋਏ ਆ ਬੇਅਦਬੀਆਂ ਨੂੰ ਲੈ ਕੇ ਨਾ ਹੁੰਦੇ ਸੋ ਆਓ ਆਪਾਂ ਸਾਰੇ ਹੰਬੜਾ ਮਾਰੀਏ ਇਹਨਾਂ ਦੇ ਖਿਲਾਫ ਜਿਹੜੀ ਬਾਤ ਚੱਕੀਏ ਤੇ ਉਸ ਮਾਸਟਰ ਦੇ ਉੱਤੇ ਪੰਜਾਬ ਸਰਕਾਰ ਵੱਲ ਦੀ ਕਾਰਵਾਈ ਕਰੇ ਜਿਹੜਾ ਇੱਕ ਕਿੱਤੇ ਨੂੰ ਰਿਪਰੈਜ਼ੈਂਟ ਕਰਕੇ ਆਇਆ ਜਿਹੜਾ ਇੱਕ ਉਸ ਖੌਟੀ ਡੇਰਾਵਾਦ ਨੂੰ ਪ੍ਰਮੋਟ ਕਰਦਾ ਜਿਹੜਾ ਪੰਜਾਬ ਦੇ ਵਿੱਚ ਕਦੇ ਵੀ ਸੋਕ ਸ਼ਾਂਤੀ ਨਹੀਂ ਫੁਲਾਉਂਦਾ ਪੰਜਾਬ ਦੇ ਵਿੱਚ ਜਿਨੇ ਅੱਗ ਲਾਈ ਆ ਜਿਹੜੇ ਬੰਦੇ ਨੇ ਗੁਰੂ ਦੀ ਬੇਅਦਬੀ ਕਰਾਤੀ ਉਹਨਾਂ ਤੋਂ ਤੁਸੀਂ ਕੀ ਭਾਲਦੇ ਹੋ ਕਿ ਉਹ ਪੰਜਾਬ ਦੇ ਵਿੱਚ ਸ਼ਾਂਤੀ ਰੱਖਣਗੇ ਸੋ ਉੱਥੇ ਅਸੀਂ ਤਾਂ ਉਹਦੇ ਬੱਚਿਆਂ ਨੂੰ ਬੇਨਤੀ ਕਰਾਂਗੇ ਇਹੋ ਜਿਹੇ ਟੀਚਰਾਂ ਤੋਂ ਜਿੱਥੇ ਤਾਂ ਲੋਕ ਕਹਿੰਦੇ ਨੇ ਨਾ ਕਿ ਟੀਚਰ ਗੁਰੂ ਹੁੰਦੇ ਆ ਤੇ ਅਸੀਂ ਉਹਨਾਂ ਦੀ ਅੱਗੇ ਦਾ ਪਾਲਣ ਕਰਦੇ ਹਾਂ ਕਿ ਸਾਡੇ ਉਹ ਸਿੱਖਿਆ ਵਿਦਿਆਦਾਤੇ ਨੇ ਤਾਂ ਫਿਰ ਅੱਜ ਅੱਜ ਇਹੋ ਜਿਹੇ ਵਿਦਿਆਦਾਤਿਆਂ ਦੇ ਉੱਤੇ ਕਲੰਕ ਲੱਗ ਰਹੇ ਇਹ ਬੰਦਾ ਸੋ ਇਹਦੇ ਉੱਤੇ ਵੱਡੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ ਤੁਸੀਂ ਦੇਖੋ ਕਿਸ ਤਰੀਕੇ ਨਾਲ ਇਹ ਇਸ ਨੂੰ ਪ੍ਰੋਮੋਟ ਕੀਤਾ ਜਾ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ